ਆਪਾਂ ਨੂੰ ਇਹ ਗੱਲ ਵੀ ਯਾਦ ਰੱਖਣੀ ਪਊਗੀ ਵੀ ਇਹ ਦਿਨ ਜਿਹੜਾ ਇਹ ਗੁਰੂ ਸਾਹਿਬ ਨੇ ਆਪਾਂ ਨੂੰ ਖਾਲਸਾ ਪੰਥ ਬਖਸ਼ਿਆ ਸੀ ਤੇ ਇਸ ਦਿਨ ਸਮੇਂ-ਸਮੇਂ ਤੇ ਉਸ ਟਾਈਮ ਦੀਆਂ ਸਰਕਾਰਾਂ ਤੋਂ ਲੈ ਕੇ ਹੁਣ ਤੱਕ ਆਪਣੇ ਤੇ ਤਸ਼ੱਦਦ ਵੀ ਇਸ ਦਿਨ ਹੀ ਹੁੰਦੇ ਆਏ ਆ। ਜੇ ਆਪਾਂ ਗੱਲ ਕਰੀਏ ਸਾਕਾ ਉੱਨੀ ਸੌ ਉੱਨੀ ਵਾਲਾ, ਜਲਿਆਂਵਾਲੇ ਬਾਗ ਤੇ ਅੰਗਰੇਜ਼ਾਂ ਨੇ ਆਪਣੇ ਤੇ ਹਮਲਾ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਸਾਰੇ ਸਿੱਖ ਇਸ ਦਿਨ ਇਕੱਠੇ ਹੋ ਕੇ ਆਪਣੀ ਗੱਲ, ਆਪਣੇ ਪੰਜਾਬ ਦੀ ਗੱਲ, ਆਪਣੀ ਆਜ਼ਾਦੀ ਦੀ ਗੱਲ ਕਰਦੇ ਆ। ਤੇ ਫਿਰ ਜਿਹੜੀਆਂ ਕਿ ਆਪਾਂ ਆਪਣੀ ਸਰਕਾਰ ਕਹਿੰਦੇ ਸੀ, ਜਿਨ੍ਹਾਂ ਨੂੰ ਅੱਜ ਤੱਕ ਆਪਾਂ ਪੰਥਕ ਪਾਰਟੀ ਮੰਨਦੇ ਸੀ, ਉਹਨਾਂ ਨੇ ਆਪਣੇ ਤੇ ਤਸ਼ੱਦਦ ਕਰਾਇਆ ਉੱਨੀ ਸੌ ਅਠੱਤਰ ਦੇ ਵਿੱਚ। ਆਪਣੇ ਸਿੰਘਾਂ ਤੇ ਕਹਿਰ ਹੋਇਆ, ਉਹਨਾਂ ਦੀਆਂ ਸ਼ਹੀਦੀਆਂ ਹੋਈਆਂ। ਇਹ ਵੀ ਚੀਜ਼ ਆਪਾਂ ਨੂੰ ਯਾਦ ਰੱਖਣੀ ਚਾਹੀਦੀ ਆ, ਕਿਉਂਕਿ ਆਪਣੀ ਪਾਰਟੀ ਇਹ ਸ਼ਹੀਦਾਂ ਦੇ ਉਸ ਕੁਰਬਾਨੀਆਂ ਤੇ ਵੀ ਖੜੀ ਆ। ਤੇ ਜੇ ਆਪਾਂ ਗੱਲ ਕਰੀਏ ਵਿਸਾਖੀ ਦੇ ਦਿਹਾੜੇ ਦੀ, ਤੇ ਮੌਜੂਦਾ ਸਰਕਾਰਾਂ ਨੇ ਜਾਂ ਜਿਹੜਾ ਤੰਤਰ ਆਪਣੇ ਦੇ ਉੱਪਰ ਚੱਲ ਰਿਹਾ, ਉਹਨਾਂ ਨੇ ਇਹ ਵਿਸਾਖੀ ਦਾ ਦਿਹਾੜਾ ਆਪਣੇ ਉੱਪਰ ਇੱਕ ਜਿਵੇਂ ਆਪਾਂ ਕਹਿ ਲਈਏ ਵੀ ਨੱਚਣ ਵਾਲਿਆਂ ਦੇ ਰੂਪ 'ਚ ਪੇਸ਼ ਕੀਤਾ। ਕਿਵੇਂ ਤੁਸੀਂ ਦੇਖੋ ਵੀ ਆਪ ਜਵਾਨ ਜਿਹੜੇ ਬੱਚੇ ਬੱਚੀਆਂ ਜਦੋਂ ਸਕੂਲ ਜਾਂਦੇ ਆ, ਉਹਨਾਂ ਨੂੰ ਇੱਕ ਰੰਗੀਨ ਕੱਪੜੇ ਪਾ ਕੇ, ਹੱਥ 'ਚ ਬੱਲੀਆਂ ਫੜਾ ਕੇ ਜਾਂ ਟੀ ਵੀ ਦੇ ਰੂਪ 'ਚ ਇਹ ਆਪਣੇ ਉੱਤੇ ਪੇਸ਼ ਕੀਤਾ ਜਾਂਦਾ ਵੀ ਇਹ ਤਾਂ ਇੱਕ ਰੰਗਾ ਰੰਗ ਪ੍ਰੋਗਰਾਮ ਆ ਵਿਸਾਖੀ ਦਾ, ਜਿਹੜੇ ਕਿ ਸਾਰਾ ਇਹ ਸਾਰਾ ਤੰਤਰ ਆ ਜਿਹੜਾ ਸਮੇਂ ਦੀਆਂ ਸਰਕਾਰਾਂ ਨੇ ਆਪਣੇ ਉੱਤੇ ਵਰਤਾਇਆ ਗਾ। ਇਹ ਚਾਹੁੰਦੇ ਹੀ ਨਹੀਂ ਵੀ ਆਪਾਂ ਪੰਥ ਇੱਕ ਇਕੱਠਾ ਹੋਵੇ, ਇਕੱਤਰ ਹੋਵੇ ਤੇ ਆਪਦੇ ਵਿਰਸੇ ਦੀ ਗੱਲ ਕਰੀਏ, ਆਪਣੇ ਇਤਿਹਾਸ ਦੀ ਗੱਲ ਕਰੀਏ। ਜੇ ਆਪਾਂ ਗੱਲ ਕਰੀਏ ਆਪਣੀ ਫਲਸਫੇ ਦੀ, ਗੁਰੂ ਸਾਹਿਬ ਦੀ, ਤਾਂ ਉਹਨਾਂ ਨੇ ਆਪਾਂ ਨੂੰ ਆਪਾਂ ਨੂੰ ਇੱਕ ਫਲਸਫਾ ਦਿੱਤਾ ਗਾ, ਇੱਕ ਪਾਤਸ਼ਾਹੀ ਦਾਅਵਾ ਦਿੱਤਾ ਗਾ, ਤੇ ਆਪਾਂ ਉਸ ਦੇ ਲੜ ਲੱਗਣਾ। ਆਪਣੀ ਜਿਹੜੀ ਇਹ ਵਾਰਸ ਪੰਜਾਬ ਆ, ਜੋ ਬਾਈ ਦੀਪ ਦੀਪ ਨੇ ਇਸ ਚੀਜ਼ ਦਾ ਆਗਾਜ਼ ਕੀਤਾ ਸੀ, ਫਿਰ ਉਸ ਨੂੰ ਭਾਈ ਅੰਮ੍ਰਿਤਪਾਲ ਸਿੰਘ ਅੱਗੇ ਲੈ ਕੇ ਗਏ, ਉਹਨਾਂ ਨੇ ਵਹੀਰ ਕੱਢੀ। ਤੇ ਉਹ ਵਹੀਰ ਕੀ ਕਾਰਨ ਸੀਗਾ ਉਹ ਵਹੀਰ ਕੱਢਣ ਦਾ, ਉਹ ਵੀ ਤੁਸੀਂ ਭਲੀ ਭਾਤੀ ਜਾਣਦੇ ਹੋ ਵੀ ਉਹ ਵਹੀਰ ਸੀ ਸਿੱਖੀ ਦੇ ਲੜ ਲਾਉਣ ਦੀ ਤੇ ਨਸ਼ਿਆਂ ਤੋਂ ਮੁਕਤ ਕਰਾਉਣ ਦੀ ਤੇ ਆਪਣੀ ਨੌਜਵਾਨੀ ਨੂੰ ਬਚਾਉਣ ਦੀ। ਪਰ ਸਮੇਂ ਦੀਆਂ ਸਰਕਾਰਾਂ ਨੂੰ ਇਸ ਚੀਜ਼ ਤੇ ਵੀ ਗੁਰੇਜ਼ ਸੀ, ਇੱਕ ਡਰ ਸੀ ਵੀ ਕਿਤੇ ਇਹ ਪੰਜਾਬ ਵਿੱਚ ਇੱਕ ਲਹਿਰ ਨਾ ਉੱਠ ਜੇ। ਪਰ ਉਹ ਇਹ ਨਹੀਂ ਜਾਣਦੀਆਂ ਸੀ ਵੀ ਲਹਿਰ ਲਹਿਰ ਤਾਂ ਚਾਹੇ ਤੁਸੀਂ ਸਾਡੇ ਸਿੰਘ ਜੇਲ੍ਹਾਂ ਵਿੱਚ ਡੱਕ ਦੋ, ਚਾਹੇ ਸੰਘਰਸ਼ ਸੀਗਾ ਵੀ ਆਪਣਾ ਪੰਜਾਬ ਬਚਾਉਣ ਲਈ ਤੇ ਪੰਥ ਬਚਾਉਣ ਲਈ, ਇਹ ਦੋਨੇ ਚੀਜ਼ਾਂ ਬਰਾਬਰ ਰੱਖ ਕੇ ਚੱਲਦੀਆਂ। ਜੇ ਆਪਣਾ ਪੰਥ ਬਚੂਗਾ, ਆਪਣਾ ਪੰਜਾਬ ਬਚ ਜੂਗਾ। ਪੰਜਾਬ ਉਹ ਪੰਜਾਬ ਆ, ਕਿਸ ਟਾਈਮ ਇੱਥੇ ਖਾਲਸਾ ਰਾਜ ਹੁੰਦਾ ਸੀ, ਫਿਰ ਆਪਾਂ ਨੂੰ ਕਿੰਨੇ ਹਿੱਸਿਆਂ ਵਿੱਚ ਸਰਕਾਰਾਂ ਨੇ ਵੰਡਤਾ। ਇਹ ਆਪਾਂ ਨੂੰ ਤਾਂ ਵੰਡਿਆ ਗਿਆ ਵੀ ਇਹ ਕਿਤੇ ਇਕੱਠੇ ਨਾ ਹੋ ਜਾਣ, ਇਹ ਬਾਗੀ ਕੌਮ ਆ। ਆਪਾਂ ਜਦੋਂ ਤੋਂ ਆਪਣਾ ਰਾਜ ਸੀ ਉਦੋਂ ਤੋਂ ਆਪਾਂ ਬਾਗੀ ਕਹਾਉਂਦੇ ਆ, ਕਿਉਂਕਿ ਜੇ ਆਪਾਂ ਆਪਣੇ ਹੱਕਾਂ ਦੀ ਗੱਲ ਨਹੀਂ ਕਰਦੇ, ਆਪਾਂ ਨੂੰ ਆਪਣੇ ਗੁਰੂ ਸਾਹਿਬ ਨੇ ਇਹੀ ਦੱਸਿਆ, ਜੇ ਆਪਾਂ ਆਪਣੇ ਹੱਕਾਂ ਦੀ ਗੱਲ ਨਹੀਂ ਕਰਾਂਗੇ ਤਾਂ ਇਹਨਾਂ ਨੇ ਕੱਲ੍ਹ ਨੂੰ ਆਪਾਂ ਨੂੰ ਆਪਣੇ ਹੱਕ ਬੋਲਣ ਵੀ ਨਹੀਂ ਦੇਣਗੇ। ਤਾਂ ਜੇ ਅੱਜ ਆਪਾਂ ਇਸ ਪਾਰਟੀ ਦਾ ਆਗਾਜ਼ ਕੀਤਾ, ਵਾਰਸ ਪੰਜਾਬ ਤੋਂ ਅਕਾਲੀ ਦਲ ਵਾਰਸ ਪੰਜਾਬ ਬਣੇ ਆ, ਤਾਂ ਇਹ ਇੱਕ ਉਸ ਵਾਰਸ ਪੰਜਾਬ ਦੀ ਇੱਕ ਟਾਹਣੀ ਆ ਜਿਹੜੀ ਕਿ ਆਪਾਂ ਪੋਲੀਟੀਕਲ ਫੋਰਮ ਦੇ ਵਿੱਚ ਲੈ ਕੇ ਆਏ ਆ। ਜਿਵੇਂ ਬਾਈ ਦੀਪ ਕਹਿੰਦਾ ਹੁੰਦਾ ਸੀ ਵੀ ਆਪਾਂ ਕੋਈ ਵੀ ਸਪੇਸ ਖਾਲੀ ਨਹੀਂ ਛੱਡਣੀ, ਤਾਂ ਇਹ ਸਾਡਾ ਪੋਲੀਟੀਕਲ ਫਰੰਟ ਆ ਤੇ ਆਪਾਂ ਪੋਲੀਟੀਕਲ ਫਰੰਟ ਵੀ ਖਾਲੀ ਨਹੀਂ ਛੱਡਣਾ ਤੇ ਇਸ ਨੂੰ ਵੀ ਆਪਾਂ ਅੱਗੇ ਲੈ ਕੇ ਜਾਣਾ। ਤੇ ਆਪਣਾ ਜੇ ਆਪਾਂ ਗੱਲ ਕਰੀਏ ਜਿਹੜਾ ਕਿ ਪਾਰਟੀ ਦਾ ਆਪਣੇ ਮੁੱਖ ਏਜੰਡਾ, ਉਹ ਪੰਜਾਬੀ ਸੂਬੇ ਦੇ ਵੱਧ ਅਧਿਕਾਰਾਂ ਦੀ ਗੱਲ ਆ, ਆਪਣੇ ਪੰਥ ਦੀ ਗੱਲ ਆ। ਜੇ ਆਪਾਂ ਆਪਣੇ ਪਾਣੀਆਂ ਦੀ ਗੱਲ ਨਹੀਂ ਕਰਾਂਗੇ, ਆਪਣੇ ਪੰਜਾਬੀ ਬੋਲੀ ਦੀ ਗੱਲ ਨਹੀਂ ਕਰਾਂਗੇ, ਪੰਜਾਬ ਦੀ ਰਾਜਧਾਨੀ ਦੀ ਗੱਲ ਨਹੀਂ ਕਰਾਂਗੇ, ਫਿਰ ਆਪਣਾ ਇੱਥੇ ਇਕੱਠੇ ਹੋ ਕੇ ਬਹਿਣ ਦਾ ਕੋਈ ਉਹ ਮਕਸਦ ਨਹੀਂ ਹੈਗਾ ਗਾ। ਤੇ ਆਪਾਂ ਨੂੰ ਆਪਣਾ ਪੰਥ ਬਚਾਉਣ ਲਈ ਵੀ ਆਪਾਂ ਨੂੰ ਇੱਕ ਸੰਘਰਸ਼ ਵਿੱਢਣਾ ਪਊਗਾ। ਉਹ ਤੁਸੀਂ ਦੇਖ ਲਓ ਵੀ ਇਹ ਸੰਘਰਸ਼ ਕਦੋਂ ਵੱਢਣਾ, ਅੱਜ ਵਿੱਢਣਾ, ਕੱਲ੍ਹ ਵਿੱਢਣਾ, ਕਿ ਜਦੋਂ ਤੁਹਾਡਾ ਜੀ ਕਰੇ ਉਦੋਂ ਵੱਢ ਲਿਓ, ਕਿਉਂਕਿ ਇਸ ਤੋਂ ਬਗੈਰ ਆਪਣਾ ਪੰਜਾਬ ਨਹੀਂ ਬਚੂਗਾ। ਕਿਉਂਕਿ ਪੰਜਾਬ ਬਚਾਉਣ ਲਈ ਆਪਾਂ ਨੂੰ ਇੱਕ ਝੰਡੇ ਥੱਲੇ ਇਕੱਠਿਆਂ ਹੋਣਾ ਪਊ। ਜਿਵੇਂ ਬਾਈ ਦੀਪ ਨੇ ਵੀ ਕਿਹਾ ਸੀ ਵੀ ਆਪਾਂ ਨੂੰ ਆਪਣੇ ਨਿੱਜੀ ਹਿੱਤ ਛੱਡ ਕੇ ਆਪਣੇ ਪੰਥ ਪ੍ਰਤੀ ਸੱਚਿਆਂ ਹੋ ਕੇ ਇੱਕ ਝੰਡੇ ਥੱਲੇ ਇਕੱਠੇ ਹੋਣਾ ਪਊਗਾ। ਤੇ ਇਸ ਚੀਜ਼ ਦਾ ਜੇ ਮੈਂ ਕਹੂੰਗਾ ਅਗਵਾਈ ਕੀਤੀ ਆ, ਉਹ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਿਆਂ ਨੇ ਕੀਤੀ ਆ, ਵੀ ਉਹਨਾਂ ਨੇ ਆਪਦੀ ਪਾਰਟੀ ਜਿਹੜੀ ਇੱਕ ਪੋਲੀਟੀਕਲ ਪਾਰਟੀ ਸੀ ਉਹ ਛੱਡ ਕੇ ਉਹਦਾ ਆਗਾਜ਼ ਆਪਣੀ ਅਕਾਲੀ ਦਲ ਵਾਰਸ ਪੰਜਾਬ ਵਿੱਚ ਕਰ ਲਿਆ। ਤੇ ਇਹ ਬਹੁਤ ਵਧਾਈ ਦੇ ਪਾਤਰ ਆ ਵੀ ਜੇ ਆਪਾਂ ਏਕੇ ਦੀ ਗੱਲ ਕਰਦੇ ਹਾਂ ਤਾਂ ਇੱਥੋਂ ਏਕਾ ਸ਼ੁਰੂ ਹੋਇਆ। ਆਪਾਂ ਨੂੰ ਹੋਰ ਵੀ ਆਪਾਂ ਨੂੰ ਇਕੱਠੇ ਹੋਣਾ ਪਊਗਾ, ਕਿਉਂਕਿ ਜੇ ਆਪਾਂ ਇੱਕ ਨਹੀਂ ਹੈਗੇ ਤਾਂ ਆਪਾਂ ਨੂੰ ਸਰਕਾਰਾਂ ਨੇ ਵੰਡ ਦੇਣਾ। ਇਹਨਾਂ ਨੇ ਆਪਣੇ ਵਿੱਚ ਇੱਕ ਨੈਰੇਟਿਵ ਇਸ ਤਰੀਕੇ ਦਾ ਸਿਰਜ ਦੇਣਾ ਵੀ ਆਪਾਂ ਨੂੰ ਸਮਝ ਹੀ ਨਹੀਂ ਲੱਗਣਾ। ਤੁਸੀਂ ਦੇਖੋ ਕਿਵੇਂ ਆਪਣੇ ਤੋਂ ਆਪਣਾ ਪਾਣੀ ਇਹਨਾਂ ਨੇ ਖੋਹ ਲਿਆ, ਕਿਵੇਂ ਇਹਨਾਂ ਨੇ ਆਪਣੇ ਤੋਂ ਆਪਣਾ ਪਾਣੀ ਖੋਹ ਲਿਆ, ਆਪਾਂ ਨੂੰ ਪਤਾ ਨਹੀਂ ਲੱਗਿਆ। ਆਪਣਾ ਪਾਣੀ ਖੋਹ ਕੇ ਇਹਨਾਂ ਨੇ ਆਪਾਂ ਨੂੰ ਅੱਜ ਮੁਫਤ ਬਿਜਲੀ ਤੇ ਲਾਤਾ।
ਮੁਫਤ ਬਿਜਲੀ ਸਾਨੂੰ ਨਹੀਂ ਚਾਹੀਦੀ, ਸਾਨੂੰ ਪਾਣੀ ਚਾਹੀਦਾ। ਸਾਡੇ ਸੂਇਆਂ 'ਚ, ਖਾਲਿਆਂ 'ਚ, ਨਹਿਰਾਂ 'ਚ ਪਾਣੀ ਪੂਰਾ ਕਰ ਦਿਓ। ਕਿਉਂ ਅਸੀਂ ਕਿਸੇ ਹੋਰ ਸੂਬੇ ਨੂੰ ਆਪਣਾ ਪਾਣੀ ਦਈਏ? ਇਹ ਚੀਜ਼ ਆਪਾਂ ਨੂੰ ਸੋਚਣੀ ਪਊਗੀ। ਕਿਉਂ ਅਸੀਂ ਤੁਹਾਡੀਆਂ ਮੁਫਤ ਦੀਆਂ ਚੀਜ਼ਾਂ ਤੇ, ਸਾਡੀ ਕੌਮ ਮੁਫਤ ਦਾ ਰਾਸ਼ਨ ਲੈਣ ਨੂੰ, ਮੁਫਤ ਦੀ ਬਿਜਲੀ ਲੈਣ ਨੂੰ ਨਹੀਂ ਗੁਰੂ ਸਾਹਿਬ ਨੇ ਥਾਪੀ ਸੀ, ਆਪਾਂ ਨੂੰ ਆਪਣੇ ਹੱਕ ਲੈਣ ਲਈ ਥਾਪਿਆ ਸੀਗਾ। ਤੇ ਹੱਕ ਲੈਣ ਲਈ ਆਪਾਂ ਨੂੰ ਆਪ ਨੂੰ ਆਵਾਜ਼ ਚੱਕਣੀ ਪਊਗੀ। ਤੁਸੀਂ ਸਾਰੇ ਇੱਥੇ ਪ੍ਰਤੱਖ ਬੈਠੇ ਹੋ, ਇਸ ਚੀਜ਼ ਲਈ ਇਕੱਠੇ ਹੋ ਜਾਓ, ਆਪਣਾ ਪੰਜਾਬ ਬਚਾਉਣ ਲਈ ਇਕੱਠੇ ਹੋ ਜਾਓ। ਤੇ ਆਉਣ ਵਾਲੀ ਦੋ ਹਜ਼ਾਰ ਸਤਾਈ ਲਈ ਆਪਾਂ ਆਪਣਾ ਸੀਐਮ ਦਾ ਕੈਂਡੀਡੇਟ ਅਨਾਉਂਸ ਕਰੀਏ, ਅਨਾਉਂਸ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਇਹ ਸਾਡਾ ਸੀਐਮ ਦਾ ਕੈਂਡੀਡੇਟ ਆ। ਹੋਰ ਪਾਰਟੀਆਂ ਵੀ ਅਨਾਉਂਸ ਕਰਦੀਆਂ, ਆਪਾਂ ਵੀ ਅਨਾਉਂਸ ਕਰਕੇ ਤੁਰੋ ਤੇ ਆਪਣਾ ਰਾਜ ਆਉਣ ਤੋਂ ਆਪਾਂ ਨੂੰ ਕੋਈ ਵੀ ਨਹੀਂ ਰੋਕ ਸਕਦਾ। ਸਤਿ ਸ੍ਰੀ ਅਕਾਲ। ਦੇਖੋ, ਰਾਜ ਭਾਗ ਦਾ ਗੱਲ ਕਰਨਾ ਕਿਸੇ ਵੀ ਕੌਮ ਲਈ ਮਾਣ ਦੀ ਗੱਲ ਹੁੰਦੀ ਆ, ਤੇ ਆਪਣਾ ਤਾਂ ਰਾਜ ਹੀ ਹੋਣ ਗਿਆਗਾ। ਇਹਨਾਂ ਨੇ ਉਹ ਵੀ ਆਪਣੇ ਤੋਂ ਇੱਕ ਤਰ੍ਹਾਂ ਨਾਲ ਗਦਾਰੀਆਂ ਦੇ ਰੂਪ ਵਿੱਚ ਖੋਹ ਲਿਆ। ਆਪਾਂ ਨੂੰ ਤਕੜੇ ਹੋਣਾ ਪਊ, ਇਕੱਠੇ ਹੋਣਾ ਪਊ। ਇਕੱਠੇ ਹੋ ਕੇ ਆਪਾਂ ਪੰਜਾਬ ਦੀ ਗੱਲ ਕਰੀਏ, ਏਕੇ ਦੀ ਗੱਲ ਕਰੀਏ। ਆਪਦੇ ਨਿੱਜੀ ਹਿੱਤ ਛੱਡ ਦਿਓ, ਕਦੇ ਤਾਂ ਪੰਜਾਬ ਵਾਸਤੇ ਸੱਚੇ ਹੋ ਜਾਓ, ਕਦੇ ਤਾਂ ਆਪਾਂ ਆਪਣੇ ਪੰਥ ਲਈ ਇਕੱਠੇ ਹੋ ਜਾਈਏ, ਸੱਚੇ ਹੋ ਜਾਈਏ। ਤੁਸੀਂ ਆਪਦੇ ਅੰਦਰ ਝਾਤੀ ਮਾਰੋ, ਆਪਾਂ ਨੂੰ ਆਪਣਾ ਪੰਜਾਬ, ਆਪਣਾ ਗੁਰੂ ਸਾਹਿਬ ਜੋ ਆਪਾਂ ਨੂੰ ਕਹਿ ਕੇ ਗਏ, ਆਪਾਂ ਉਹਦੇ ਲਈ ਇਕੱਠੇ ਹੋ ਜਾਈਏ। ਇਕੱਠੇ ਹੋ ਕੇ ਆਪਾਂ ਨੂੰ ਕੋਈ ਨਹੀਂ ਰੋਕ ਸਕਦਾ। ਇੰਨਾ ਹੀ ਕਹਿੰਦਾ ਹੋਇਆ ਤੁਹਾਡੇ ਸਾਰਿਆਂ ਤੋਂ ਖਿਮਾ ਦਾ ਜਾਚਕ ਹਾਂ ਤੇ ਆਈ ਹੋਈ ਸਾਰੀ ਸਮੂਹ ਸਾਧ ਸੰਗਤ ਦਾ ਇੱਥੇ ਪਹੁੰਚਣ ਤੇ ਵਿਸਾਖੀ ਦੇ ਦਿਹਾੜੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜਾ ਤੁਸੀਂ ਆਪਦੇ ਸਮੇਂ ਚੋਂ ਸਮਾਂ ਕੱਢ ਕੇ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।